ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਵਿੱਚ ਜਮਸ਼ੇਰ ਜ਼ੋਨ ਵਿੱਚ ਇਸ ਵੇਲੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਉਹਨਾਂ ਦੇ ਕੈਂਡੀਡੇਟ ਮਨਦੀਪ ਮਾਨਾ ਤੇ ਨਾਲ ਆਂਟੀ ਜੀ, ਉਹ ਬਲਾਕ ਸੰਮਤੀ ਦੀ election ਲੜ ਰਹੇ ਆ ਤੇ ਆਪਾਂ ਨੂੰ ਇੱਥੇ ਮਿਲੇ ਆ ਕਲੋਨੀਆਂ ਦੇ ਵਿੱਚ, ਇਸ ਵੇਲੇ ਚੋਣ ਪ੍ਰਚਾਰ ਕਰ ਰਹੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ thanks Monty ਤੇਰਾ, ਤੂੰ ਕਿਉਂਕਿ ਸਾਡੇ ਪਿੰਡ ਨੂੰ ਔਰ ਪੂਰੇ ਪੰਜਾਬ ਦਾ ਕੋਈ ਵੀ ਮੁੱਦਾ ਹੁੰਦਾ ਤੂੰ ਉਹਨੂੰ ਕਵਰ ਕਰਦਾ, ਖਾਸ ਕਰ ਇਲੈਕਸ਼ਨਾਂ ਨੂੰ, ਚਾਹੇ ਉਹ ਪੀ ਹੋਵੇ। ਅਸੀਂ ਅਹ, ਬੜਭਾਗੇ ਵੀ ਆ ਕਿ ਅਹ, ਤੂੰ ਸਾਡੇ ਪਿੰਡ ਦਾ ਨੌਜਵਾਨ ਆ ਔਰ ਸਾਡੇ ਪਿੰਡ ਦੀ ਹਰ ਜਿਹੜੀ ਨਿੱਕੀ ਨਿੱਕੀ ਖਬਰ ਆ ਜਾਂ ਪੰਜਾਬ ਦੇ ਤੋਂ ਲੋਕਾਂ ਤੱਕ ਪਹੁੰਚਾਉਣਾ। ਮੈਂ ਤੇਰੇ ਮਾਧਿਅਮ ਰਾਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੂੰ ਇਹ ਕੰਪੇਨਿੰਗ ਜਿਹੜੀ ਆ ਜ਼ਿਲ੍ਹਾ ਪ੍ਰੀਸ਼ਦ ਦੀ ਪੂਰੇ ਅਹ, ਇਹ ਜਲੰਧਰ ਜ਼ੋਨ ਦੀ ਕਵਰ ਕਰ ਰਿਹਾ। Thank you.
ਅ, ਪਹਿਲਾਂ ਤੇ ਅ, ਮਨਦੀਪ ਨੇ ਸਰਪੰਚੀ ਦੀਆਂ election ਲੜੀਆਂ, ਹੁਣ ਲਾ ਲਓ ਵੀ ਉਨੱਤੀ ਪਿੰਡਾਂ ਦੀ ਜ- ਜ਼ਿੰਮ- ਜ਼ਿੰਮੇਵਾਰੀ, ਲੋਕਾਂ ਨੂੰ ਮਿਲਣਾ, ਲੋਕਾਂ ਨੂੰ ਆਪਣਾ ਪੱਖ ਦੱਸਣਾ ਵੀ ਮੈਂ- ਅਸੀਂ ਆਹ ਕਰਨਾ ਚਾਹੁੰਦੇ। ਤੁਸੀਂ ਨੌਜਵਾਨ ਆ ਤੇ ਤੁਹਾਨੂੰ ਦੇਖਦੇ ਵੀ ਆ ਲੋਕ, ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ, ਮੈਂ ਪਹਿਲਾਂ ਵੀ ਮੋਂਟੀ, ਮੈਂ ਆਪਣੇ ਹਮੇਸ਼ਾ ਗੱਲ ਚੱਲਦੀ ਹੁੰਦੀ ਆ ਬਿਹਾਈਂਡ ਦਾ ਕੈਮਰਾ ਵੀ ਆਪਾਂ ਹਮੇਸ਼ਾ ਗੱਲ ਕਰੀ ਜੀ ਕਿ ਅਸਲ 'ਚ ਅਸੀਂ ਜਿਹੜਾ ਇਹ ਇਲੈਕਸ਼ਨਾਂ ਲੜਦੇ ਆ ਜਾਂ ਅਸੀਂ ਅ, ਇਹਨਾਂ ਨੂੰ ਜਿੱਤਦੇ ਆ, ਇਹ ਇੱਕ ਅਲੱਗ ਮੁੱਦਾ ਹੁੰਦਾ। ਅਸਲ 'ਚ ਮੁੱਦਾ ਇਹ ਹੁੰਦਾ ਕਿ ਜਿਹੜਾ ਇੱਕ ਵੋਟਰ ਆ, ਉਹਨੂੰ ਉਹਦੀ vote ਪ੍ਰਤੀ ਸੁਚੇਤ ਕਰਨਾ ਔਰ vote ਪਾ ਕੇ ਇਹਨੂੰ ਰਿਹਾ ਉਸ ਬੰਦੇ ਦੇ ਅ, ਜਿਹੜੇ ਅਧਿਕਾਰ ਕੀ ਆ ਔਰ ਉਹ ਉਹਨਾਂ ਲਈ ਕਰ ਕੀ ਸਕਦਾ। ਹੁਣ ਜਿੱਦਾਂ ਸਾਨੂੰ ਪੰਚਾਂ ਸਰਪੰਚਾਂ ਦਾ ਤਾਂ ਪਤਾ ਹੁੰਦਾ, ਕਿਉਂਕਿ ਉਹ ਜਿਹੜੀ ਪੰਚਾਇਤ ਹੁੰਦੀ ਉਹ ਸਾਡੇ ਬਹੁਤ ਟੂ- ਹਨਾ ਕਲੋਜ਼ ਹੁੰਦੀ ਆ, ਜਾਂ ਸਾਡੇ ਅ, ਘਰੇਲੂ ਮਸਲਿਆਂ ਦਾ ਕਰਕੇ ਲਾ ਲਓ ਜਾਂ ਸਾਡੇ ਪਿੰਡ ਦੇ ਮਸਲਿਆਂ ਦਾ ਕਰ ਲਓ। ਪਰ ਜਿਹੜੀ ਇਹਨਾਂ ਤੋਂ ਉੱਪਰ ਹੁੰਦੀ, ਦੇਖੋ ਜਿਹੜਾ ਪੰਚਾਇਤੀ ਰਾਜ ਐਕਟ ਆ, ਇਹ ਟ੍ਰਾਇੰਗਲ ਦੇ ਵਿੱਚ ਕੰਮ ਕਰਦਾ। ਤਿੰਨ ਇਹਦੇ ਅੰਗ ਆ। ਉਹ ਜਿਹੜਾ ਸਭ ਤੋਂ ਨਿਚਲਾ ਅੰਗ ਆ ਉਹ ਪੰਚਾਇਤ ਆ, ਉਸ ਤੋਂ ਉੱਪਰ ਬਲਾਕ ਸੰਮਤੀ ਆ ਔਰ ਉਸ ਤੋਂ ਉੱਪਰ ਜ਼ਿਲ੍ਹਾ ਪ੍ਰੀਸ਼ਦ ਆ। ਹੁਣ ਮੈਂ ਇਹ ਅ, ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਕਿਉਂਕਿ ਅ, ਅੱਜ ਜਿਹੜੇ ਪੰਜਾਬ ਦੀ ਸਥਿਤੀ ਆ ਜਾਂ ਸਾਡੇ ਪਿੰਡਾਂ ਦੀ ਸਥਿਤੀ ਆ, ਉਹ ਅ, ਜਿਹੜੀਆਂ ਉਹ ਆਮ ਲੋਕ ਨੂੰ ਜਾਂ ਜਿਹੜਾ ਆਮ ਵੋਟਰ ਆ, ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਕਿ ਜਿਹੜਾ ਬਲਾਕ ਸੰਮਤੀ ਮੈਂਬਰ ਹੁੰਦਾ ਉਹ ਸਰਪੰਚ ਤੋਂ ਵੱਧ ਪਾਵਰ ਰੱਖਦਾ ਹੁੰਦਾ ਔਰ ਸਰਪੰਚ ਤੋਂ ਜ਼ਿਆਦੀਆਂ ਪਾਵਰਾਂ ਬਲਾਕ ਸੰਮਤੀ ਮੈਂਬਰ ਕੋਲ ਹੁੰਦੀਆਂ। ਔਰ ਇਹਨਾਂ ਦਾ ਜਿਹੜਾ ਦੋਨਾਂ ਦਾ ਅ, ਜ਼ਿਲ੍ਹਾ ਪ੍ਰੀਸ਼ਦ ਔਰ ਜਿਹੜਾ ਪੰਚਾਇਤ ਦਾ ਜਿਹੜਾ ਵਿੱਚ ਵਿਚੋਲੀਏ ਦਾ ਕੰਮ, ਉਹ ਇੱਕ ਬਲਾਕ ਸੰਮਤੀ ਮੈਂਬਰ ਹੀ ਕਰਦਾ, ਕਿਉਂਕਿ ਇੱਕ ਬਲਾਕ ਜੇ ਮੰਨ ਲਓ ਤਿੰਨਾਂ ਪਿੰਡਾਂ ਦਾ ਰਲਾ ਕੇ ਜਾਂ ਪੰਜਾਂ ਪਿੰਡਾਂ ਦਾ ਜਾਂ ਸੱਤਾਂ ਪਿੰਡਾਂ ਦਾ ਰਲਾ ਕੇ ਇੱਕ ਬਲਾਕ ਬਣਦਾ, ਉਸ ਬਲਾਕ 'ਚ ਜੋ ਪ੍ਰੋਬਲਮ ਆ, ਦੇਖੋ ਮੈਂ ਜਿਹੜੇ ਅਹ, ਪਿੰਡਾਂ ਦੇ ਮਸਲੇ ਹੁੰਦੇ ਆ, ਚਾਹੇ ਉਹ ਲੜਾਈ ਝਗੜੇ ਦੇ ਹੋਣ ਚਾਹੇ ਪਰਿਵਾਰਕ ਹੋਣ, ਉਹ ਸਰਪੰਚਾਂ ਤੱਕ ਹੁੰਦੇ। ਪਰ ਜਿਹੜਾ ਅਸੀਂ ਕਈ ਵਾਰੀ ਵਿਕਾਸ ਵੀ ਸਰਪੰਚ ਦੇ ਉੱਤੇ ਥੋਪ ਦਿੰਦੇ ਵੀ ਯਾਰ ਸਰਪੰਚ ਨੇ ਸਾਡੀ ਸੜਕ ਨਹੀਂ ਬਣਾਈ, ਸਰਪੰਚ ਸਾਡਾ ਪਾਣੀ ਦੀ ਸਹੂਲਤ। ਇਹ ਜਿਹੜਾ ਬਲਾਕ ਸੰਮਤੀ ਮੈਂਬਰ ਹੁੰਦਾ, ਇਹਨਾਂ ਨੇ ਪਲੈਨਿੰਗਾਂ ਸਾਰੀਆਂ ਬਣਾਉਣੀਆਂ ਹੁੰਦੀਆਂ ਸਰਪੰਚ ਨਾਲ ਰਲ ਕੇ। ਔਰ ਜਿਹੜਾ ਬਲਾਕ ਦੇ ਵਿੱਚ ਜਿਹੜਾ ਕੰਮ ਹੋਣ ਵਾਲੇ, ਦੇਖੋ ਚਾਰ ਜਿਹੜੇ ਅ, ਮੁੱਖ ਕੰਮ ਆ ਜਿਹੜੇ ਉਹ ਬਲਾਕ ਸੰਮਤੀ ਮੈਂਬਰ ਦੇ ਹੁੰਦੇ ਆ, ਜਿਹੜਾ ਉਹਨਾਂ ਨੇ ਆਪਣੇ ਬਲਾਕ 'ਚ ਦੇਖਣਾ ਹੁੰਦਾ। ਸਭ ਤੋਂ ਪਹਿਲਾਂ ਹੁੰਦਾ ਐਜੂਕੇਸ਼ਨ, ਕਿ ਤੁਹਾਡੇ ਸਕੂਲ ਔਰ ਐਜੂਕੇਸ਼ਨ ਤੁਹਾਡੀ ਅਕੈਡਮਿਕ ਕਿੱਦਾਂ ਦੀ ਆ, ਤੁਹਾਡੇ ਪ੍ਰਾਇਮਰੀ ਤੋਂ ਲੈ ਕੇ ਸੈਕੰਡਰੀ ਤੱਕ ਸਕੂਲਾਂ ਦਾ ਵਿਵਸਥਾ ਕਿੱਦਾਂ ਦੀ ਆ। ਉਸ ਤੋਂ ਬਾਅਦ ਸਿਹਤ ਸਹੂਲਤਾਂ, ਮੰਨ ਲਓ ਜੇ ਤੁਹਾਡੇ ਕੋਲ ਹਸਪਤਾਲ ਆ ਜਾਂ ਡਿਸਪੈਂਸਰੀਆਂ, ਉਹਨਾਂ ਦਾ ਜਿਹੜਾ ਰੱਖ ਰਖਾਵ ਕਿੱਦਾਂ ਦਾ। ਉਸ ਤੋਂ ਬਾਅਦ ਆ ਜਾਂਦਾ ਸਾਡੇ ਕੋਲ ਸੜਕਾਂ ਜਿਹੜੀਆਂ ਸਾਡੇ ਆਲੇ ਦੁਆਲੇ ਦੀਆਂ, ਚਾਹੇ ਉਹ ਪੀਡਬਲਯੂਡੀ ਦੇ ਅੰਡਰ ਆ ਰਹੀਆਂ ਆ, ਉਹਨਾਂ ਦਾ ਕਿੱਦਾਂ ਦਾ ਪ੍ਰਬੰਧ ਆ, ਸੜਕਾਂ ਕਿੱਦਾਂ ਦੀਆਂ। ਔਰ ਸਭ ਤੋਂ ਲਾਸਟ ਦੇ ਉੱਤੇ ਆ ਜਾਂਦਾ ਖੇਤੀਬਾੜੀ, ਕਿਉਂਕਿ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਆ ਔਰ ਇਸ ਲਈ ਪੂਰਾ ਭਾਰਤ ਹੀ ਖੇਤੀ ਪ੍ਰਧਾਨ ਜਿਹੜਾ ਆ ਇਹ ਦੇਸ਼ ਆ, ਔਰ ਇਸ ਲਈ ਜਿਹੜੀ ਸਭ ਤੋਂ ਵੱਧ ਸਾਡੀ ਖੇਤੀ ਦੇ ਸਿੰਚਾਈ ਦੇ ਵਿੱਚ ਜਿਹੜਾ ਪਾਣੀ ਦਾ ਔਰ ਬੀਜਾਂ ਦਾ ਔਰ ਅਸੀਂ ਖੇਤੀ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੁੰਦੀ ਆ, ਇਹ ਬਲਾਕ ਪੱਧਰ ਦੇ ਉੱਤੇ ਜਦੋਂ ਇਹ ਪ੍ਰੋਬਲਮਸ ਜ਼ਿਲ੍ਹੇ ਦੇ ਵਿੱਚ ਜਾਂਦੀਆਂ ਔਰ ਇਹਨਾਂ ਦੀ ਪਲੈਨਿੰਗ ਬਣਾ ਕੇ ਜਿਹੜੀ ਆ ਇੱਕ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਮੈਂਬਰ ਆ ਉਹਨਾਂ ਦੀ ਇੱਕ ਇਹ ਗ੍ਰਾਂਟ ਜਿਹੜੀ ਆ ਉਹਨੂੰ ਰਿਲੀਜ਼ ਕਰਦੇ। ਔਰ ਸਭ ਤੋਂ ਮੈਂ ਕਹਿੰਦਾ ਅਹਿਮ ਰੋਲ ਜਿਹੜਾ ਉਹ ਬਲਾਕ ਸੰਮਤੀ ਮੈਂਬਰ ਦਾ ਹੀ ਹੁੰਦਾ ਆ, ਜਿਹੜਾ ਪੰਚਾਇਤ ਦੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜਾ ਗੱਭੇ ਕੰਮ ਕਰਦਾ।
ਤੇ ਅਹ, ਲੋਕਾਂ ਦਾ ਇਸ ਵੇਲੇ ਕਿੱਦਾਂ ਪਿਆਰ ਮਿਲ ਰਿਹਾ?
ਦੇਖੋ, ਲੋਕਾਂ ਦਾ ਬਹੁਤ ਪਿਆਰ ਮਿਲਦਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਮੌਂਟੀ ਤੁਹਾਡੇ ਵਰਗੇ ਨੌਜਵਾਨ ਜਿਹੜੇ ਆ ਨਾ, ਇਹ ਇੱਕ ਇਹ ਵੀ ਵਿੱਚ ਇੱਕ ਜਿਹੜਾ ਲਿੰਕ ਦਾ ਕੰਮ ਕਰ ਰਿਹਾ ਇੱਕ ਆਮ ਵੋਟਰ ਦੇ ਵਿੱਚ, ਔਰ ਜਿਹੜੇ ਕੈਂਡੀਡੇਟ ਜਿੰਨੇ ਵੀ ਖੜੇ ਆ, ਚਾਹੇ ਉਹ ਬਲਾਕ ਸੰਮਤੀ ਦੇ ਆ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੇ ਵਿੱਚ ਤੁਸੀਂ ਇੱਕ ਲਿੰਕ ਦਾ ਕੰਮ ਕਰ ਰਹੇ ਹੋ ਕਿ ਤੁਸੀਂ ਸਾਨੂੰ ਇੱਕ ਆਮ ਇਨਸਾਨ ਦੇ ਨਾਲ, ਚਾਹੇ ਉਹ ਜਿਹੜੇ ਲੋਕਾਂ ਕੋਲ ਫੋਨ ਆ ਜਾਂ ਉਹਨਾਂ ਦੇ ਵਿੱਚ ਵੀਡੀਓਜ਼ ਦੇਖਦੇ ਆ, ਉਹਨਾਂ ਥਰੂ ਅਸੀਂ ਆਮ ਇਨਸਾਨ ਨਾਲ ਜੁੜਦੇ ਹਾਂ। ਔਰ ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਪਾਵਰ ਜਿਹੜੀ ਉਹ ਇੱਕ ਆਮ ਲੋਕਾਂ ਦੀ ਇੱਕ vote ਆ, ਕਿਉਂਕਿ ਇੱਕ ਵੋਟਰ ਨੇ ਹੀ ਤੈਅ ਕਰਨਾ ਕਿ ਉਹ ਕੀ ਉਹਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਜਾਂ ਬਲਾਕ ਸੰਮਤੀ ਮੈਂਬਰ ਨੂੰ ਉਹਨਾਂ ਦੀਆਂ ਜਿਹੜੀਆਂ ਲੋੜਾਂ ਆ, ਮੁੱਢਲੀਆਂ ਲੋੜਾਂ ਪਿੰਡ ਦੀਆਂ, ਬਲਾਕ ਦੀਆਂ ਜਾਂ ਜ਼ਿਲ੍ਹੇ ਦੀਆਂ, ਕੀ ਉਹ ਉਹ ਉਮੀਦਵਾਰ ਜਿਹਨੂੰ ਉਹ vote ਪਾ ਰਿਹਾ ਕੀ ਉਹ ਕਰ ਸਕਦਾ ਆ, ਕੀ ਉਹਦੇ ਵਿੱਚ ਇੰਨੀ ਸ਼ਮਤਾ ਹੈ ਕਿ ਉਹ ਆਪਣੇ ਬਲਾਕ ਦੇ ਲਈ ਜਾਂ ਆਪਣੇ ਜ਼ਿਲ੍ਹੇ ਦੇ ਲਈ ਕੰਮ ਕਰ ਸਕਦਾ। ਸੋ ਸਭ ਤੋਂ ਵੱਡੀ ਤੁਹਾਡੀ ਜ਼ਿੰਮੇਵਾਰੀ ਜਿਹੜੀ ਤੁਸੀਂ ਸਾਨੂੰ ਆਮ ਲੋਕਾਂ ਦੇ ਨਾਲ ਥਰੂ ਟੂ ਇੰਟਰਨੈਟ ਜਿਹੜਾ ਸਾਨੂੰ ਲੋਕਾਂ ਨਾਲ ਕਨੈਕਟ ਕਰ ਰਹੇ ਹੋ, ਔਰ ਉਹਦੇ ਵਿੱਚ ਤੁਹਾਡੇ ਸਾਨੂੰ ਸੋਸ਼ਲ ਮੀਡੀਆ ਤੋਂ ਜਿਹੜਾ ਭਰਵਾਂ ਹੁੰਗਾਰਾ ਮਿਲ ਹੀ ਰਿਹਾ। ਆਮ ਲੋਕਾਂ ਦਾ ਵੀ ਜਦੋਂ ਅਸੀਂ ਗਲੀਆਂ ਦੇ ਵਿੱਚ ਲੰਘਦੇ ਹਾਂ ਜਾਂ ਸ਼ਹਿਰਾਂ ਮੰਨ ਲਓ ਆਪਣੇ ਏਰੀਆ ਦੇ ਵਿੱਚ, ਹੁਣ ਮੇਰੇ ਕੋਲ ਉਨੱਤੀ ਪਿੰਡ ਆ ਟੋਟਲ, ਮੇਰੇ ਉਨੱਤੀ ਪਿੰਡ ਆ, ਉਨੱਤੀ ਪਿੰਡਾਂ ਵਿੱਚ ਮੈਂ ਐਜ਼ ਏ ਜ਼ਿਲ੍ਹਾ ਪ੍ਰੀਸ਼ਦ ਕੰਮ ਕਰ ਰਿਹਾ। ਮੇਰੇ ਐਜ਼ ਏ ਜ਼ਿਲ੍ਹਾ ਪ੍ਰੀਸ਼ਦ ਮੈਂ ਫਾਈਟ ਕਰ ਰਿਹਾ। ਅਗਰ ਮੈਂ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਜਿੱਤਦਾ ਤਾਂ ਮੇਰੀ ਇਹ ਉਨੱਤੀਆਂ ਪਿੰਡਾਂ ਪਿੰਡਾਂ ਦੀ ਜ਼ਿੰਮੇਵਾਰੀ ਮੇਰੀ ਬਣ ਜਾਂਦੀ ਕਿ ਇਹਨਾਂ ਦੇ ਵਿੱਚ ਜਿੰਨੇ ਵੀ ਮੰਨ ਲਓ ਬਲਾਕ ਸੰਮਤੀ ਮੈਂਬਰ ਆ ਜਾਂ ਜਿੰਨਾ ਵੀ ਬਲਾਕ ਮੇਰੇ ਕੋਲ ਆਉਂਦੇ ਆ, ਉਹਨਾਂ ਵਿੱਚ ਜਿਹੜੀਆਂ ਇਹ ਚਾਰੇ ਸਹੂਲਤਾਂ, ਦੇਖੋ ਸਾਡੇ ਕੋਲ ਐਜ਼ ਏ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡੇ ਕੋਲ ਜਿਹੜਾ ਫੰਡ ਹੁੰਦਾ ਉਹ ਚਾਰ ਸੌ ਕਰੋੜ ਤੋਂ ਲੈ ਕੇ ਅੱਠ ਸੌ ਕਰੋੜ ਹੁੰਦਾ ਸਾਲਾਨਾ ਜਿਹੜਾ ਅਸੀਂ ਪਾਸ ਕਰ ਸਕਦੇ ਹਾਂ, ਔਰ ਇਹ ਫੰਡ ਇੱਕ ਐਮਪੀ ਔਰ ਇੱਕ ਐਮਐਲਏ ਦੇ ਫੰਡ ਨਾਲੋਂ ਵੀ ਜ਼ਿਆਦਾ ਹੁੰਦਾ। ਪਰ ਅਗਰ ਅਸੀਂ ਖੁਦ ਅਵੇਅਰ ਹਾਂ, ਜੇ ਮੈਂ ਜੇ ਮੈਂ ਐਜ਼ ਏ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਾਂ ਮੇਰੇ ਨਾਲ ਬਲਾਕ ਸੰਮਤੀ ਮੈਂਬਰ ਉਹ ਆਪਣੇ ਜਿਹੜੇ ਉਹਨਾਂ ਕੋਲ ਪਾਵਰਾਂ ਉਹਨਾਂ ਪ੍ਰਤੀ ਅਵੇਅਰ ਹੀ ਨਹੀਂ ਹੈਗੇ, ਤਾਂ ਫਿਰ ਗਾਲਾਂ ਭਾਵੇਂ ਤੁਸੀਂ ਸਰਕਾਰ ਨੂੰ ਕੱਢੀ ਜਾਓ ਤੇ ਭਾਵੇਂ ਤੁਸੀਂ ਸਰਪੰਚ ਨੂੰ ਕੱਢੀ ਜਾਓ, ਭਾਵੇਂ ਜਿਹਨੂੰ ਮਰਜ਼ੀ ਕੱਢੋ, ਕਿਉਂਕਿ ਇਹ ਜਿਹੜਾ ਇੱਕ ਹਿਊਮਰ ਕ੍ਰੀਏਟ ਕੀਤਾ ਹੋਇਆ ਆਮ ਲੋਕਾਂ ਦੇ ਵਿੱਚ ਵੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕਿਹੜਾ ਕੋਈ ਅਹਿਮੀਅਤ ਰੱਖਦੇ, ਪਰ ਇਹ ਸਭ ਤੋਂ ਵੱਡੀ ਅਹਿਮ ਰੋਲ ਜਿਹੜਾ ਆ ਪੰਚਾਇਤੀ ਰਾਜ ਐਕਟ ਦੇ ਵਿੱਚ ਜਾਂ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਅਹਿਮ ਰੋਲ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰ ਦਾ ਹੀ ਹੁੰਦਾ।
ਤੇ ਅਹ, ਜਿੱਦਾਂ ਲਾ ਲਓ ਵੀ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਤੁਹਾਨੂੰ ਪਰਸਨਲੀ ਤੌਰ ਤੇ ਲੱਗਦਾ ਵੀ ਕਿਤੇ ਵੀ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਆਪੋਜੀਸ਼ਨ ਜਿਹੜੀ ਹਮੇਸ਼ਾ ਹੀ ਸਟਰੋਂਗ ਹੋਣੀ ਚਾਹੀਦੀ, ਤਾਂ ਕਿ ਜੇ ਕਿਤੇ ਸਰਕਾਰ ਧੱਕਾ ਕਰਦੀ ਆ, ਜੇ ਆਪੋਜੀਸ਼ਨ ਸਟਰੋਂਗ ਹੋਊਗੀ ਤਾਂ ਲੋਕਾਂ ਦੇ ਕੰਮ ਕਰਾਏ ਜਾਣਗੇ?
ਨਹੀਂ, ਦੇਖੋ ਆਪੋਜੀਸ਼ਨ ਦਾ ਅਹਿਮ ਰੋਲ ਹੁੰਦਾ, ਜੇ ਆਪੋਜੀਸ਼ਨ ਨਾ ਹੋਊਗੀ ਤਾਂ ਇਹ ਤਾਂ ਡਿਕਟੇਟਰਸ਼ਿਪ ਹੋ ਜਾਊਗੀ ਨਾ, ਫਿਰ ਡੈਮੋਕ੍ਰੇਸੀ ਤਾਂ ਖਤਮ ਹੋ ਜਾਊਗੀ। ਆਪੋਜੀਸ਼ਨ ਦਾ ਜਿਹੜੀ ਸੱਤਾਧਾਰੀ ਪਾਰਟੀ ਹੈ, ਰੂਲਿੰਗ ਪਾਰਟੀ, ਉਹਦੇ ਨਾਲੋਂ ਜ਼ਿਆਦਾ ਅਹਿਮ ਰੋਲ ਆਪੋਜੀਸ਼ਨ ਦਾ ਹੀ ਹੁੰਦਾ ਹੈ, ਕਿਉਂਕਿ ਅੱਜ ਜੇ ਅਸੀਂ ਆਪੋਜੀਸ਼ਨ ਦੇ ਵਿੱਚ ਜਾਂ ਕਾਂਗਰਸ ਪਾਰਟੀ ਆਪੋਜੀਸ਼ਨ ਦੇ ਵਿੱਚ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਵੀ ਆ। ਜਿੰਨੀਆਂ ਧੱਕੇਸ਼ਾਹੀਆਂ ਇਸ ਵਾਰ ਨਾਮਜ਼ਦਗੀ ਦੇ ਉੱਤੇ, ਦੇਖੋ ਸਰਕਾਰਾਂ, ਅਸੀਂ ਇਹ ਨਹੀਂ ਕਹਿੰਦੇ ਕਿਉਂਕਿ ਪਹਿਲਾਂ ਪਹਿਲਾਂ ਵੀ ਘਟਨਾਵਾਂ ਪਿਛਲਿਆਂ ਸਮਿਆਂ 'ਚ ਵੀ ਦੇਖਣਾ, ਇਹ ਸਰਕਾਰਾਂ ਕਿਤੇ ਮਾੜੀ ਮੋਟੀ ਧੱਕੇਸ਼ਾਹੀ ਹੁੰਦੀ ਹੁੰਦੀ ਉਹ ਹੁੰਦੀ ਹੁੰਦੀ ਸੀ ਗਿਣਤੀ ਦੇ ਉੱਤੇ, ਕਦੇ ਵੀ ਕਿਸੇ ਸਰਕਾਰ ਨੇ, ਪੰਜਾਬ 'ਚ ਜਿੰਨੀਆਂ ਵੀ ਸਰਕਾਰਾਂ ਆਈਆਂ, ਕਦੇ ਕਿਸੇ ਨੇ ਇਹ ਨਹੀਂ ਸੀ ਕਿਹਾ ਕਿ ਆਮ ਬੰਦਾ, ਆਮ ਇਨਸਾਨ ਜਿਹੜਾ ਉਹ ਨਾਮਜ਼ਦਗੀ ਪੇਪਰ ਨਾ ਭਰ ਸਕੇ। ਪਰ ਇਹਨਾਂ ਇਹਨਾਂ ਟਾਈਮਾਂ ਦੇ ਵਿੱਚ ਜਿੰਨਾ ਧੱਕਾ ਹੋਇਆ, ਜਾਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਪੰਚਾਂ ਸਰਪੰਚਾਂ ਨੂੰ ਜਦੋਂ ਫਾਰਮ ਨਹੀਂ ਭਰਨ ਦਿੱਤੇ ਗਏ, ਉਹਨਾਂ ਦੇ ਫਾਰਮ ਰਜ- ਰੱਦ ਕਰਾਏ ਗਏ, ਉਹਦਾ ਜਿਹੜਾ ਇਸ ਟਾਈਮ ਲੋਕਾਂ ਨੇ ਅ, ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਤੁਹਾਡੇ ਥਰੂ ਟੂ ਤੁਹਾਡੇ ਮਾਧਿਅਮ ਤੋਂ ਕਿ ਵੋਟਰ ਬਹੁਤ ਵੱਡੀ ਪਾਵਰ ਆ। ਸ਼ਾਇਦ ਇਹ ਲੋਕ ਭੁੱਲ ਗਏ ਆ, ਇਹ ਜਿਹੜੀ ਅ, ਜਿਹੜੀ ਝਾੜੂ ਵਾਲੀ ਪਾਰਟੀ ਸ਼ਾਇਦ ਇਹ ਭੁੱਲ ਚੁੱਕੀ ਆ ਕਿ ਜਿਹੜੀ ਲੋਕ ਆ ਉਹ ਸਭ ਤੋਂ ਵੱਡੀ ਪਾਵਰ ਆ। ਇੱਕ ਇੱਕ vote ਲੋਕੀ ਜਿਹੜਾ ਉਹ ਬਦਲਾ ਲੈਣਗੇ ਇਸ ਚੀਜ਼ ਦਾ ਜ਼ਰੂਰ।
ਅ, ਤੁਸੀਂ ਮਨਦੀਪ ਮਾਨੇ ਦੇ ਵਿਚਾਰ ਸੁਣੇ, ਤੁਹਾਡੀ ਰਾਏ ਕੀ ਹੋ ਸਕਦੀ ਹੈ ਉਹ ਮੈਨੂੰ ਨਹੀਂ ਪਤਾ, ਪਰ ਮੈਨੂੰ ਇਦਾਂ ਲੱਗਦਾ ਵੀ ਕਿਉਂਕਿ ਅਸੀਂ ਇਕੱਠੇ ਪੜ੍ਹਦੇ ਵੀ ਰਹੇ ਹਾਂ ਤੇ ਮੈਨੂੰ ਪਤਾ ਹੈ ਇਹਦਾ ਵੀ ਇਹ ਅ, ਬੰਦਾ ਜਿਹੜਾ ਹੈ ਨਾ, ਨੌਲੇਜ ਜਿਹੜੀ ਆ ਇੱਕ ਮੰਤਰੀ ਨਾਲੋਂ ਵੀ ਵੱਧ ਰੱਖਦਾ। ਇਸ ਵੇਲੇ ਜਿਹੜੇ ਮੌਜੂਦਾ ਮੰਤਰੀ ਆ ਨਾ, ਉਹਨਾਂ ਨਾਲੋਂ ਵੀ ਵੱਧ ਇਹਨੂੰ ਨੌਲੇਜ ਹੋਣੀ ਆ। ਨੌਲੇਜ ਦੇ ਪੱਖੋਂ ਇਹ ਬੰਦਾ ਐਨ ਪਰਪੱਕ ਆ। ਬਾਕੀ ਫੈਸਲਾ ਤੁਸੀਂ ਕਰਨਾ ਤੇ ਆਪਣੀ ਕਮੈਂਟ ਸੈਕਸ਼ਨ ਵਿੱਚ ਰਾਏ ਜ਼ਰੂਰ ਦਿਓ। ਧੰਨਵਾਦ।